ਪਾਤੜਾਂ ਸ਼ਹਿਰ ਅੰਦਰ ਜਿਹੜੇ ਕਿ ਮੌਜੂਦਾ ਹਾਲਾਤ ਦਿਖਾ ਰਹੇ ਹਾਂ ਤੁਹਾਨੂੰ, ਕਿਸ ਤਰ੍ਹਾਂ ਦੇ ਹਾਲਾਤ ਨੇ ਪਾਤੜਾਂ ਸ਼ਹਿਰ ਦੇ, ਜਿਹੜੇ ਥਾਂ ਥਾਂ ਤੇ ਕੂੜਾ ਸੁੱਟਿਆ ਹੋਇਆ, ਦੂਜੇ ਪਾਸੇ ਛਾਂ ਜਾਮ ਲੱਗੇ ਹੋਏ ਨੇ, ਲੋਕਾਂ ਦੀਆਂ ਆਪ ਮੁਹਾਰੀਆਂ ਗੱਡੀਆਂ ਖੜੀਆਂ ਨੇ ਤੇ ਰੇਹੜੀਆਂ ਫੜੀਆਂ ਵਾਲਿਆਂ ਨੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਸਾਰੇ ਪਾਸੇ ਹੀ ਰੋਡ ਜਾਮ ਕੀਤੇ ਹੋਏ ਨੇ। ਬਾਜ਼ਾਰ ਵਿੱਚ ਲੰਘਣ ਵਾਲੇ ਕੋਈ ਵੀ ਵਾਹਨ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਨਗਰ ਕੌਂਸਲ ਅਧੀਨ ਆਉਣ ਵਾਲੇ ਏਰੀਏ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਿਹੜੇ ਕਬਜ਼ੇ ਕੀਤੇ ਹੋਏ ਨੇ, ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਨਜ਼ਰ 'ਚ ਨਹੀਂ ਆ ਰਹੇ। ਪਰ ਦੇਖਣ ਵਾਲੀ ਗੱਲ ਹੈ ਕਿ ਲੋਕਾਂ ਦੀ ਆਵਾਜਾਈ ਇੱਥੇ ਠੱਪ ਹੋ ਕੇ ਰਹਿ ਚੁੱਕੀ ਹੈ। ਕਾਫੀ ਲੰਮਾ ਸਮਾਂ ਜਾਮ ਦੇ ਵਿੱਚ ਲੱਗਣਾ ਪੈਂਦਾ ਇਹਨਾਂ ਨੂੰ ਲੋਕਾਂ ਨੂੰ। ਜਿਹੜਾ ਇਸ ਜਾਮ ਦੇ ਵਿੱਚ ਫਸ ਜਾਂਦਾ ਹੈ, ਉਹਨੂੰ ਤਾਂ ਕਈ ਕਈ ਘੰਟਾ ਤਕਰੀਬਨ ਲੱਗ ਜਾਂਦੇ ਆ ਔਰ ਲੋਕ ਪਰੇਸ਼ਾਨੀਆਂ ਦਾ ਸਾਹਮਣਾ ਕਰਨ ਕਰ ਰਹੇ ਹਨ, ਜਦੋਂ ਕਿ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦਫ਼ਤਰ ਨੇ ਔਰ ਜਿਹੜਾ ਕਿ ਮੌਜੂਦਾ ਇਸ ਵਕਤ ਜਿਹੜੀ ਚੁਣੇ ਹੋਏ ਸਰਕਾਰ ਦੇ ਨੁਮਾਇੰਦੇ ਵੀ, ਉਹ ਵੀ ਇੱਥੇ ਦਿਖਾਈ ਦਿੰਦੇ ਨੇ। ਪਰ ਦੇਖਣ ਵਾਲੀ ਗੱਲ ਹੈ ਕਿ ਸੂਬਾ ਸਰਕਾਰ ਨੂੰ ਪਾਤੜਾਂ ਸ਼ਹਿਰ ਅੰਦਰ ਕੋਈ ਨਾ ਕੋਈ ਇੱਥੇ ਸਥਾਈ ਹੱਲ ਕਰਨ ਵਾਸਤੇ, ਲੋਕਾਂ ਦੇ ਨਜਾਇਜ਼ ਕੀਤੇ ਹੋਏ ਕਬਜ਼ੇ ਜਿਹੜੇ ਹਟਾਉਣ ਵਾਸਤੇ ਕੋਈ ਐਕਸ਼ਨ ਲੈਣਾ ਪਵੇਗਾ, ਤਾਂ ਜੋ ਇੱਥੇ ਜਿਹੜੇ ਥਾਂ ਥਾਂ ਤੇ ਰੋਡ ਜਾਮ ਕੀਤੇ ਹੋਏ ਨੇ, ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਕੁਛ ਰੇਹੜੀਆਂ ਫੜੀਆਂ ਲਾਈਆਂ ਨੇ, ਕੁਛ ਮੋਟਰਸਾਈਕਲਾਂ ਵਾਲਿਆਂ ਨੇ ਵੀ, ਜਿਹੜੇ ਦੁਕਾਨਦਾਰ ਦੇ ਲਾਗੇ ਲਾਗੇ ਵਾਲੇ, ਉਹਨਾਂ ਨੇ ਰੋਡ ਜਾਮ ਕੀਤਾ ਹੋਇਆ ਹੈ। ਚਾਰ ਚੁਫੇਰੇ ਰੋਡ ਦੇ ਉੱਤੇ ਮੋਟਰਸਾਈਕਲ ਲਾਏ ਹੋਏ ਨੇ ਔਰ ਦੂਸਰੇ ਪਾਸੇ ਨੈਸ਼ਨਲ ਹਾਈਵੇ ਉੱਪਰ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਗੱਡੀਆਂ ਖੜੀਆਂ ਰਹਿੰਦੀਆਂ ਹਨ, ਜਿਹਦਾ ਕਰਕੇ ਕਈ ਵਾਰੀ ਸੜਕੀ ਹਾਦਸੇ ਵੀ ਵਾਪਰ ਚੁੱਕੇ ਹਨ, ਪਰ ਅਜੇ ਤੱਕ ਕੋਈ ਇਸ ਦਾ ਹੱਲ ਨਹੀਂ ਕੱਢ ਸਕੇ। ਇਸ ਤੋਂ ਇਲਾਵਾ ਨਗਰ ਕੌਂਸਲ ਦੇ ਅੰਦਰ ਜਿਹੜੇ ਕਿ ਕੂੜਾ ਚੱਕਣ ਵਾਸਤੇ ਜਮਾਂਦਾਰ ਲਾਏ ਹੋਏ ਸਨ, ਉਹ ਵੀ ਇਸ ਵਕਤ ਕਿਤੇ ਨਜ਼ਰ ਨਹੀਂ ਆ ਰਹੇ। ਇਸ ਵਕਤ ਦਸ ਪੰਦਰਾਂ ਦਿਨ ਤੋਂ ਵੀ ਜ਼ਿਆਦਾ ਹੋ ਗਿਆ ਹੋਵੇਗਾ ਸਮਾਂ, ਮਹੀਨੇ ਦੇ ਕਰੀਬ ਹੋ ਚੁੱਕਾ ਹੈ, ਪਰ ਸ਼ਹਿਰ ਅੰਦਰ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਚੱਕਦੇ ਸੀ, ਉਹ ਵੀ ਚੱਕਣਾ ਬੰਦ ਕਰ ਦਿੱਤਾ ਹੈ। ਨਗਰ ਕੌਂਸਲ ਦੇ ਅਧੀਨ ਵੀ ਕਾਫੀ ਜ਼ਿਆਦਾ ਕੂੜੇ ਦੇ ਵੱਡੇ ਵੱਡੇ ਅੰਬਾਰ ਲੱਗੇ ਹੋਏ ਨੇ, ਉਹਨਾਂ ਨੂੰ ਵੀ ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਚੱਕਿਆ ਨਹੀਂ ਗਿਆ। ਪਰ ਇੱਕ ਲੋਕ ਸੋਚਦੇ ਨੇ ਕਿ ਜਿਸ ਤਰ੍ਹਾਂ ਇਹਨਾਂ ਨੂੰ ਵੋਟਾਂ ਦੇ ਵਿੱਚ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਇਸ ਅਹੁਦਿਆਂ ਤੇ ਬਿਠਾਇਆ ਹੈ, ਔਰ ਕਿਉਂ ਨਹੀਂ ਇਹਨਾਂ ਦੇ ਇਹ ਲੋਕਾਂ ਦੇ ਕੰਮ ਹੱਲ ਹੋ ਰਹੇ, ਕਿਉਂ ਇਸ ਤਰ੍ਹਾਂ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਜਾਂ ਤਾਂ ਕੋਈ ਸਰਕਾਰ ਦੀ ਹੀ ਨਲਾਇਕੀ ਨਜ਼ਰ ਸਾਹਮਣੇ ਆ ਰਹੀ ਹੈ, ਜਾਂ ਇੱਥੇ ਜਿਹੜਾ ਕਿ ਕਿਸੇ ਦਾ ਕੰਮ ਕਰਨ ਨੂੰ ਕੋਈ ਜੀਅ ਨਹੀਂ ਕਰਦਾ। ਪਰ ਇਹ ਦੇਖਣ ਵਾਲੀ ਗੱਲ ਹੈ ਕਿ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ ਪਾਤੜਾਂ ਦੇ ਵਿੱਚ, ਜਿਵੇਂ ਕਿ ਪ੍ਰਸ਼ਾਸਨ ਸੁੱਤਾ ਕੁੰਭਕਰਨੀ ਨਜ਼ਰ ਆ ਰਿਹਾ ਹੈ ਨੀਂਦ, ਪਰ ਲੋਕ ਪਰੇਸ਼ਾਨੀਆਂ ਵਿੱਚੋਂ ਗੁਜ਼ਰ ਰਹੇ ਹਨ। ਇਸ ਸਾਈਡ ਵੱਲ ਸ਼ਾਇਦ ਹੋ ਸਕਦਾ ਇਹ ਹਲਕਾ ਲਾਸਟ ਹਲਕਾ ਹੋਊਗਾ, ਤਾਂ ਕਿਉਂਕਿ ਸਰਕਾਰ ਦੀ ਵੀ ਨਜ਼ਰ ਨਹੀਂ ਆਉਂਦੀ। ਜੇਕਰ ਕਦੇ ਮੁੱਖ ਮੰਤਰੀ ਦਾ ਚੱਕਰ ਲੱਗਦਾ ਹੈ ਤਾਂ ਉਸ ਦਿਨ ਜ਼ਰੂਰ ਇੱਥੇ ਸੜਕਾਂ ਖਾਲੀ ਨਜ਼ਰ ਆਉਂਦੀਆਂ ਨੇ, ਕਿਉਂਕਿ ਉਹ ਵੀ ਕੁਝ ਘੰਟਿਆਂ ਵਾਸਤੇ ਹੀ, ਜਿੰਨਾ ਚਿਰ ਇੱਥੇ ਸੜਕ ਦੇ ਉੱਤੋਂ ਦੀ ਉਹਨਾਂ ਨੇ ਗੁਜ਼ਰਨਾ ਹੁੰਦਾ ਹੈ, ਓਨਾ ਚਿਰ ਹੀ ਇਹ ਸੜਕਾਂ ਖਾਲੀ ਕੀਤੀਆਂ ਜਾਂਦੀਆਂ ਹਨ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਦਾ ਸੁਧਾਰ ਕਦੋਂ ਹੋਵੇਗਾ ਜਾਂ ਇਹ ਐਸੇ ਤਰ੍ਹਾਂ ਹੀ ਲਗਾਤਾਰ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ।